ਸਤਨਾਮ ਵਾਹਿਗੁਰੂ ਸਾਹਿਬ ਜੀ ਹਮ ਅਬ ਗਣ ਭਰੇ ਇੱਕ ਗੁਣ ਨਾਹੀ ਛਾਟ ਬਿਖੇ ਬਿਖ ਖਾਹੀ ਮਾਇਆ ਮੋਹ ਪਰਮ ਪਰ ਭੁਲੇ ਸਤ ਦਾ ਰਾਸਿਉ ਪੀਤ ਲਗਾਈ ਇਕ ਉਤਮ ਪੰਥ ਸੁਣਿਓ ਗੁਰ ਸੰਗਤ ਤਿਹ ਬਲੰਤ ਜਮ ਤਰਾਸ ਮੁਟਾਈ ਇਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਾਈ ਸੁਖਹੁ ਟਲ ਗੁਰਸੇਵੀ ਐ ਐਨਸ ਸਹਜਸਾ ਦਰਸਨ ਪਰਸ ਐ ਗੁਰੂ ਸਜਣ ਸੱਚਾ ਪਾਤਸ਼ਾਹ ਸਿਰ ਸਾਹ ਦੇ ਸਾ ਜਿਸ ਪਾਸ ਬੈਠਿਆ ਸੋਹੀਏ ਸਬਨਾ ਦਾ ਸਤਨਾਮ ਵਾਹਿਗੁਰੂ ਸਾਹਿਬ ਅੱਲਾ ਪੰਜਵਾ ਕਰਮ ਧਰਮ ਪਖੰਡ ਜੋਤੀ ਸੈ ਤੈਨ ਜੰਮ ਜਗਾਤੀ ਲੂਟੈ ਬਾਨ ਕੀਰਤਨ ਗਾਉ ਕਰਤੇ ਕਾ ਨਿਮਖ ਸਿਮਰਤ ਜਿਤ ਸੋਟੈ ਕਰਮ ਧਰਮ ਤਖੰਡ ਜੋਤੀ ਸੈ ਤੈਨ ਜੰਮ ਜਗਾਤੀ ਲੂਟੈ ਨਿਰਵਾਨ ਕੀਰਤਨ ਗਾਵੋ ਕਰਤੇ ਕਾ ਨਮਕ ਸਿਮਰਤ ਜਿਤ ਸੁਟੈ ਸੰਤੋ ਨਾਗਰ ਪਾਰ ਉਤਰੀਐ ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪਰ ਸਾਤੇ ਤਰੀਐ तीर्थ मंजन इशनाना इस कल में मैल परीजे साथ संग जो हर गुण गावे सो निर्मल कर लीजे ਸਿਮਰਤ ਸਭ ਸਾਸਤ ਇਨ ਪੜਿਆ ਮੁਕਤਨਾ ਹੋਈ ਇੱਕ ਅੱਖਰ ਜੋ ਗੁਰਮਖ ਜਾਪੈ ਤਿਸ ਕੀ ਨਿਰਮਲ ਸੋਈ ਖੱਤਰੀ ਬ੍ਰਾਹਮਣ ਸੂਤ ਵੈਸ ਉਪਦੇਸ ਚੌ ਵਰਨ ਕੋ ਸਾਜਾ ਗੁਰਮਖ ਨਾਮ ਜਪੈ ਉਧਰੈ ਸੋ ਕਲਮੇ ਕਟਕਟ ਨਾਨਕ ਮਾਝਾ ਕਰਤਰੀ ਬ੍ਰਾਹਮਣ ਸੂਤ ਵੈਸ ਉਪਦੇਸ ਚੋ ਵਰਨਾ ਕੋ ਸਾਜਾ ਗੁਰਮਖ ਨਾਮ ਜਪੈ ਉਧਰੈ ਸੋ ਕਲਮੈ ਘਟ ਘਟ ਨਾਨਕ ਮਾਜਾ ਕਾਲ ਉਸਾ ਵਾ